ਦਿਨ ਸੰਸਦ ਭਵਨ ਦੇ ਵਿੱਚ ਸਰਗਰਮੀ ਨਾਲ ਭਰਿਆ ਰਹੇਗਾ, ਕਿਉਂਕਿ ਬਜਟ ਦਾ ਦਿਨ ਆ ਗਿਆ। ਅੱਜ 1 ਫਰਵਰੀ 2025 ਨੂੰ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇਸ਼ ਦਾ ਆਮ ਬਜਟ ਪੇਸ਼ ਕਰਨ ਜਾ ਰਹੇ ਨੇ ਅਤੇ ਪੂਰੇ ਦੇਸ਼ ਦੀਆਂ ਨਜ਼ਰਾਂ ਇਸ ਤੇ ਟਿਕੀਆਂ ਹੋਈਆਂ ਨੇ, ਭਾਵੇਂ ਉਹ ਨੌਕਰੀ ਪੇਸ਼ਾ ਲੋਕ ਹੋਣ, ਬਿਜ਼ਨਸਮੈਨ ਹੋਣ ਜਾਂ ਫਿਰ ਘਰੇਲੂ ਔਰਤਾਂ। ਹਰ ਕਿਸੇ ਦੇ ਮਨ ਦੇ ਵਿੱਚ ਇੱਕੋ ਸਵਾਲ ਹੈ ਕਿ ਇਸ ਵਾਰ ਸਾਡੀਆਂ ਜੇਬਾਂ ਤੇ ਕੀ ਅਸਰ ਪਵੇਗਾ। ਅੱਜ ਸੰਸਦ ਵਿੱਚ ਬਜਟ ਪੇਸ਼ ਕਰਨ ਤੋਂ ਪਹਿਲਾਂ ਸਵੇਰੇ 10:25 ਤੇ ਕੈਬਨਿਟ ਦੀ ਮੀਟਿੰਗ ਹੋਵੇਗੀ, ਜਿੱਥੇ ਬਜਟ ਨੂੰ ਅੰਤਿਮ ਪ੍ਰਵਾਨਗੀ ਦਿੱਤੀ ਜਾਵੇਗੀ। ਦੂਜੇ ਪਾਸੇ ਬਜਟ ਦੀ ਕਾਪੀ ਸੰਸਦ ਭਵਨ ਦੇ ਵਿੱਚ ਪਹੁੰਚ ਚੁੱਕੀ ਹੈ ਅਤੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੀ ਰਾਸ਼ਟਰਪਤੀ ਭਵਨ ਦੇ ਵਿੱਚ ਪਹੁੰਚ ਚੁੱਕੇ ਨੇ। ਮਤਲਬ ਹੁਣ ਕੁਝ ਹੀ ਘੰਟਿਆਂ ਦੇ ਵਿੱਚ ਬਜਟ ਦੇ ਨਾਲ ਜੁੜੇ ਵੱਡੇ ਐਲਾਨ ਹੋਣ ਵਾਲੇ ਨੇ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਅੱਜ ਬਜਟ ਪੇਸ਼ ਕੀਤਾ ਜਾਵੇਗਾ। ਤਾਂ ਅੱਜ ਦਾ ਦਿਨ ਸੰਸਦ ਭਵਨ ਦੇ ਵਿੱਚ ਸਰਗਰਮੀ ਦੇ ਨਾਲ, ਹਲਚਲ ਦੇ ਨਾਲ ਅੱਜ ਦਾ ਦਿਨ ਸੰਸਦ ਭਵਨ ਦੇ ਵਿੱਚ ਭਰਿਆ ਰਹੇਗਾ, ਕਿਉਂਕਿ ਅੱਜ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇਸ਼ ਦਾ ਆਮ ਬਜਟ ਪੇਸ਼ ਕਰਨ ਜਾ ਰਹੇ ਨੇ। ਇਸ ਵਾਰ ਬਜਟ ਨੂੰ ਲੈ ਕੇ ਕਾਫੀ ਚਰਚਾ ਹੈ ਤੇ ਖਬਰਾਂ ਆ ਰਹੀਆਂ ਨੇ ਕਿ ਸਰਕਾਰ ਮਹਿੰਗਾਈ ਅਤੇ ਟੈਕਸ ਦੇ ਮੋਰਚੇ ਤੇ ਵੱਡੀ ਰਾਹਤ ਦੇਣ ਜਾ ਰਹੀ ਹੈ। ਇਸ ਲਈ ਸੰਭਵ ਹੈ ਕਿ ਟੈਕਸ ਸਲੈਬ ਦੇ ਵਿੱਚ ਬਦਲਾਵ ਹੋ ਸਕਦਾ ਹੈ, ਜਿਸ ਨਾਲ ਮਿਡਲ ਕਲਾਸ ਦੀ ਜੇਬ ਤੇ ਬੋਝ ਘਟ ਜਾਵੇਗਾ। ਪਿਛਲੇ ਕੁਝ ਸਾਲਾਂ ਤੋਂ ਮਹਿੰਗਾਈ ਨੇ ਲੋਕਾਂ ਦਾ ਲੱਕ ਤੋੜ ਕੇ ਰੱਖ ਦਿੱਤਾ। ਇਸ ਵਾਰ ਸਰਕਾਰ ਖਾਣ ਪੀਣ ਦੀਆਂ ਵਸਤਾਂ, ਪੈਟਰੋਲ, ਡੀਜ਼ਲ ਅਤੇ ਹੋਰ ਜ਼ਰੂਰੀ ਵਸਤਾਂ ਦੀਆਂ ਕੀਮਤਾਂ ਦੇ ਵਿੱਚ ਰਾਹਤ ਦੇਣ ਲਈ ਕੁਝ ਖਾਸ ਕਦਮ ਚੁੱਕ ਸਕਦੀ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਨਤਾ ਜਾਣਨਾ ਚਾਹੁੰਦੀ ਹੈ ਕਿ ਦੁੱਧ, ਦਾਲਾਂ, ਗੈਸ ਸਿਲੰਡਰ ਅਤੇ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਤੇ ਕੀ ਅਸਰ ਪਵੇਗਾ, ਕਿ ਸਰਕਾਰ ਕੋਈ ਸਬਸਿਡੀ ਵਧਾਉਣ ਜਾ ਰਹੀ ਹੈ ਜਾਂ ਨਵੀਆਂ ਸਕੀਮਾਂ ਲੈ ਕੇ ਆਉਣ ਵਾਲੀ ਹੈ। ਨੌਕਰੀ ਕਰਨ ਵਾਲੇ ਮਿਡਲ ਕਲਾਸ ਟੈਕਸ ਪੇਅਰ ਇਹ ਸੋਚ ਰਹੇ ਨੇ ਕਿ ਇਸ ਵਾਰ ਉਹਨਾਂ ਨੂੰ ਟੈਕਸ ਦੇ ਬੋਝ ਤੋਂ ਕੁਝ ਰਾਹਤ ਮਿਲੇਗੀ। ਇਸ ਲਈ ਸਵੈ ਰੁਜ਼ਗਾਰ ਅਤੇ ਛੋਟੇ ਬਿਜ਼ਨਸਮੈਨ ਵੀ ਆਪਣੇ ਲਈ ਕੁਝ ਰਾਹਤ ਦੀ ਉਮੀਦ ਕਰ ਰਹੇ ਨੇ। ਦੱਸ ਦਈਏ ਕਿ ਨਿਰਮਲਾ ਸੀਤਾਰਮਨ ਅੱਜ ਯਾਨੀ 1 ਫਰਵਰੀ ਸਵੇਰੇ 11 ਵਜੇ ਬਜਟ ਭਾਸ਼ਣ ਸ਼ੁਰੂ ਕਰਨਗੇ। ਦਰਸ਼ਕ ਸੰਸਦ ਟੀਵੀ ਤੇ ਸੀਤਾਰਮਨ ਦਾ ਬਜਟ ਭਾਸ਼ਣ ਦੇਖ ਸਕਦੇ ਨੇ ਅਤੇ ਮੁੱਖ ਘੋਸ਼ਣਾਵਾਂ ਦੀ ਲਾਈਵ ਕਵਰੇਜ ਦੇ ਲਈ ਫਾਈਨੈਂਸ਼ੀਅਲ ਐਕਸਪ੍ਰੈਸ ਆਨਲਾਈਨ ਹਿੰਦੀ ਦੇਖ ਸਕਦੇ ਨੇ। ਬਜਟ 'ਚ ਰੱਖਿਆ, ਸਿੱਖਿਆ ਤੇ ਸਿਹਤ ਦੇ ਨਾਲ-ਨਾਲ ਭਾਰਤੀ ਰੇਲਵੇ ਨਾਲ ਜੁੜੇ ਅਹਿਮ ਐਲਾਨ ਵੀ ਕੀਤੇ ਜਾਣਗੇ। ਕੇਂਦਰ ਦੀ ਨਰਿੰਦਰ ਮੋਦੀ ਸਰਕਾਰ ਨੇ ਆਪਣੇ ਕਾਰਜਕਾਲ ਦੇ ਦੌਰਾਨ ਬਜਟ ਨਾਲ ਜੁੜੀਆਂ ਕਈ ਪੁਰਾਣੀਆਂ ਰਵਾਇਤਾਂ ਨੂੰ ਬਦਲ ਦਿੱਤਾ ਹੈ, ਜਿਸ ਵਿੱਚ ਰੇਲਵੇ ਬਜਟ ਵੀ ਸ਼ਾਮਲ ਹੈ। ਸਾਲ 2017 ਤੋਂ ਪਹਿਲਾਂ ਭਾਰਤੀ ਰੇਲਵੇ ਦੇ ਲਈ ਇੱਕ ਵੱਖਰਾ ਰੇਲ ਬਜਟ ਪੇਸ਼ ਕੀਤਾ ਜਾਂਦਾ ਸੀ, ਪਰ ਇਸ ਤੋਂ ਬਾਅਦ ਰੇਲਵੇ ਬਜਟ ਨੂੰ ਵੀ ਇਸ ਆਮ ਬਜਟ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਕਿਸ ਨੂੰ ਰਾਹਤ ਦਿੰਦੀ ਹੈ ਅਤੇ ਕਿਸ ਤੇ ਨਵਾਂ ਬੋਝ ਪਾ ਦਿੰਦੀ ਹੈ। ਕਿ ਮੱਧ ਵਰਗ ਨੂੰ ਮਿਲੇਗੀ ਟੈਕਸ ਤੋਂ ਰਾਹਤ? ਕੀ ਖਾਣ ਪੀਣ ਦੀਆਂ ਵਸਤਾਂ ਤੇ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਤੇ ਅਸਰ ਪਵੇਗਾ? ਜਵਾਬ ਸਿਰਫ ਕੁਝ ਹੀ ਘੰਟਿਆਂ ਦੇ ਵਿੱਚ ਮਿਲਣ ਵਾਲਾ ਹੈ। ਹੁਣ ਤੋਂ ਕੁਝ ਘੰਟਿਆਂ ਦੇ ਵਿੱਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਬਜਟ ਪੇਸ਼ ਕਰਨਗੇ ਅਤੇ ਇਹ ਸਪਸ਼ਟ ਹੋਵੇਗਾ ਕਿ 2025-26 ਦੇ ਵਿੱਚ ਸਰਕਾਰ ਦੀਆਂ ਆਰਥਿਕ ਨੀਤੀਆਂ ਕੀ ਹੋਣ ਵਾਲੀਆਂ ਨੇ, ਕਿ ਇਸ ਵਾਰ ਟੈਕਸ ਤੋਂ ਰਾਹਤ ਮਿਲੇਗੀ, ਕਿ ਮਹਿੰਗਾਈ ਤੇ ਕਾਬੂ ਪਾਇਆ ਜਾਵੇਗਾ ਤੇ ਕੀ ਸਰਕਾਰ ਨੌਜਵਾਨਾਂ ਤੇ ਕਾਰੋਬਾਰੀਆਂ ਦੇ ਲਈ ਵੱਡੇ ਵੱਡੇ ਮੌਕੇ ਲੈ ਕੇ ਆਉਂਦੀ ਹੈ। ਦੇਖਣਾ ਬਾਕੀ ਹੋਵੇਗਾ। ਮਹਿਜ਼ ਕੁਝ ਹੀ ਘੰਟਿਆਂ ਦੇ ਬਾਅਦ ਬਜਟ ਪੇਸ਼ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਆਪੇ ਹੀ ਮਿਲ ਜਾਵੇਗਾ। ਅੱਜ ਦਾ ਦਿਨ ਸੰਸਦ ਭਵਨ ਦੇ ਵਿੱਚ ਸਰਗਰਮੀ ਨਾਲ ਭਰਿਆ ਰਹੇਗਾ, ਕਿਉਂਕਿ ਬਜਟ ਦਾ ਦਿਨ ਆ ਗਿਆ। ਅੱਜ 1 ਫਰਵਰੀ 2025 ਨੂੰ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇਸ਼ ਦਾ ਆਮ ਬਜਟ ਪੇਸ਼ ਕਰਨ ਜਾ ਰਹੇ ਨੇ ਅਤੇ ਪੂਰੇ ਦੇਸ਼ ਦੀਆਂ ਨਜ਼ਰਾਂ ਇਸ ਤੇ ਟਿਕੀਆਂ ਹੋਈਆਂ ਨੇ, ਭਾਵੇਂ ਉਹ ਨੌਕਰੀ ਪੇਸ਼ਾ ਲੋਕ ਹੋਣ, ਬਿਜ਼ਨਸਮੈਨ ਹੋਣ ਜਾਂ ਫਿਰ ਘਰੇਲੂ ਔਰਤਾਂ। ਹਰ ਕਿਸੇ ਦੇ ਮਨ ਦੇ ਵਿੱਚ ਇੱਕੋ ਸਵਾਲ ਹੈ ਕਿ ਇਸ ਵਾਰ ਸਾਡੀਆਂ ਜੇਬਾਂ ਤੇ ਕੀ ਅਸਰ ਪਵੇਗਾ। ਅੱਜ ਸੰਸਦ ਵਿੱਚ ਬਜਟ ਪੇਸ਼ ਕਰਨ ਤੋਂ ਪਹਿਲਾਂ ਸਵੇਰੇ 10:25 ਤੇ ਕੈਬਨਿਟ ਦੀ ਮੀਟਿੰਗ ਹੋਵੇਗੀ, ਜਿੱਥੇ ਬਜਟ ਨੂੰ ਅੰਤਿਮ ਪ੍ਰਵਾਨਗੀ ਦਿੱਤੀ ਜਾਵੇਗੀ। ਦੂਜੇ ਪਾਸੇ ਬਜਟ ਦੀ ਕਾਪੀ ਸੰਸਦ ਭਵਨ ਦੇ ਵਿੱਚ ਪਹੁੰਚ ਚੁੱਕੀ ਹੈ ਅਤੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੀ ਰਾਸ਼ਟਰਪਤੀ ਭਵਨ ਦੇ ਵਿੱਚ ਪਹੁੰਚ ਚੁੱਕੇ ਨੇ। ਮਤਲਬ ਹੁਣ ਕੁਝ ਹੀ ਘੰਟਿਆਂ ਦੇ ਵਿੱਚ ਬਜਟ ਦੇ ਨਾਲ ਜੁੜੇ ਵੱਡੇ ਐਲਾਨ ਹੋਣ ਵਾਲੇ ਨੇ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਅੱਜ ਬਜਟ ਪੇਸ਼ ਕੀਤਾ ਜਾਵੇਗਾ ਤਾਂ ਅੱਜ ਦਾ ਦਿਨ ਸੰਸਦ ਭਵਨ ਦੇ ਵਿੱਚ ਸਰਗਰਮੀ ਦੇ ਨਾਲ, ਹਲਚਲ ਦੇ ਨਾਲ ਅੱਜ ਦਾ ਦਿਨ ਸੰਸਦ ਭਵਨ ਦੇ ਵਿੱਚ ਭਰਿਆ ਰਹੇਗਾ, ਕਿਉਂਕਿ ਅੱਜ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇਸ਼ ਦਾ ਆਮ ਬਜਟ ਪੇਸ਼ ਕਰਨ ਜਾ ਰਹੇ ਨੇ। ਇਸ ਵਾਰ ਬਜਟ ਨੂੰ ਲੈ ਕੇ ਕਾਫੀ ਚਰਚਾ ਹੈ ਤੇ ਖਬਰਾਂ ਆ ਰਹੀਆਂ ਨੇ ਕਿ ਸਰਕਾਰ ਮਹਿੰਗਾਈ ਅਤੇ ਟੈਕਸ ਦੇ ਮੋਰਚੇ ਤੇ ਵੱਡੀ ਰਾਹਤ ਦੇਣ ਜਾ ਰਹੀ ਹੈ। ਇਸ ਲਈ ਸੰਭਵ ਹੈ ਕਿ ਟੈਕਸ ਸਲੈਬ ਦੇ ਵਿੱਚ ਬਦਲਾਵ ਹੋ ਸਕਦਾ ਹੈ, ਜਿਸ ਨਾਲ ਮਿਡਲ ਕਲਾਸ ਦੀ ਜੇਬ ਤੇ ਬੋਝ ਘਟ ਜਾਵੇਗਾ। ਪਿਛਲੇ ਕੁਝ ਸਾਲਾਂ ਤੋਂ ਮਹਿੰਗਾਈ ਨੇ ਲੋਕਾਂ ਦਾ ਲੱਕ ਤੋੜ ਕੇ ਰੱਖ ਦਿੱਤਾ। ਇਸ ਵਾਰ ਸਰਕਾਰ ਖਾਣ ਪੀਣ ਦੀਆਂ ਵਸਤਾਂ, ਪੈਟਰੋਲ, ਡੀਜ਼ਲ ਅਤੇ ਹੋਰ ਜ਼ਰੂਰੀ ਵਸਤਾਂ ਦੀਆਂ ਕੀਮਤਾਂ ਦੇ ਵਿੱਚ ਰਾਹਤ ਦੇਣ ਲਈ ਕੁਝ ਖਾਸ ਕਦਮ ਚੁੱਕ ਸਕਦੀ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਨਤਾ ਜਾਣਨਾ ਚਾਹੁੰਦੀ ਹੈ ਕਿ ਦੁੱਧ, ਦਾਲਾਂ, ਗੈਸ ਸਿਲੰਡਰ ਅਤੇ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਤੇ ਕੀ ਅਸਰ ਪਵੇਗਾ, ਕਿ ਸਰਕਾਰ ਕੋਈ ਸਬਸਿਡੀ ਵਧਾਉਣ ਜਾ ਰਹੀ ਹੈ ਜਾਂ ਨਵੀਆਂ ਸਕੀਮਾਂ ਲੈ ਕੇ ਆਉਣ ਵਾਲੀ ਹੈ। ਨੌਕਰੀ ਕਰਨ ਵਾਲੇ ਮਿਡਲ ਕਲਾਸ ਟੈਕਸ ਪੇਅਰ ਇਹ ਸੋਚ ਰਹੇ ਨੇ ਕਿ ਇਸ ਵਾਰ ਉਹਨਾਂ ਨੂੰ ਟੈਕਸ ਦੇ ਬੋਝ ਤੋਂ ਕੁਝ ਰਾਹਤ ਮਿਲੇਗੀ। ਇਸ ਲਈ ਸਵੈ ਰੁਜ਼ਗਾਰ ਅਤੇ ਛੋਟੇ ਬਿਜ਼ਨਸਮੈਨ ਵੀ ਆਪਣੇ ਲਈ ਕੁਝ ਰਾਹਤ ਦੀ ਉਮੀਦ ਕਰ ਰਹੇ ਨੇ। ਦੱਸ ਦਈਏ ਕਿ ਨਿਰਮਲਾ ਸੀਤਾਰਮਨ ਅੱਜ ਯਾਨੀ 1 ਫਰਵਰੀ ਸਵੇਰੇ 11 ਵਜੇ ਬਜਟ ਭਾਸ਼ਣ ਸ਼ੁਰੂ ਕਰਨਗੇ। ਦਰਸ਼ਕ ਸੰਸਦ ਟੀਵੀ ਤੇ ਸੀਤਾਰਮਨ ਦਾ ਬਜਟ ਭਾਸ਼ਣ ਦੇਖ ਸਕਦੇ ਨੇ ਅਤੇ ਮੁੱਖ ਘੋਸ਼ਣਾਵਾਂ ਦੀ ਲਾਈਵ ਕਵਰੇਜ ਦੇ ਲਈ ਫਾਈਨੈਂਸ਼ੀਅਲ ਐਕਸਪ੍ਰੈਸ ਆਨਲਾਈਨ ਹਿੰਦੀ ਦੇਖ ਸਕਦੇ ਨੇ। ਬਜਟ 'ਚ ਰੱਖਿਆ, ਸਿੱਖਿਆ ਤੇ ਸਿਹਤ ਦੇ ਨਾਲ-ਨਾਲ ਭਾਰਤੀ ਰੇਲਵੇ ਨਾਲ ਜੁੜੇ ਅਹਿਮ ਐਲਾਨ ਵੀ ਕੀਤੇ ਜਾਣਗੇ। ਕੇਂਦਰ ਦੀ ਨਰਿੰਦਰ ਮੋਦੀ ਸਰਕਾਰ ਨੇ ਆਪਣੇ ਕਾਰਜਕਾਲ ਦੇ ਦੌਰਾਨ ਬਜਟ ਨਾਲ ਜੁੜੀਆਂ ਕਈ ਪੁਰਾਣੀਆਂ ਰਵਾਇਤਾਂ ਨੂੰ ਬਦਲ ਦਿੱਤਾ ਹੈ, ਜਿਸ ਵਿੱਚ ਰੇਲਵੇ ਬਜਟ ਵੀ ਸ਼ਾਮਲ ਹੈ। ਸਾਲ 2017 ਤੋਂ ਪਹਿਲਾਂ ਭਾਰਤੀ ਰੇਲਵੇ ਦੇ ਲਈ ਇੱਕ ਵੱਖਰਾ ਰੇਲ ਬਜਟ ਪੇਸ਼ ਕੀਤਾ ਜਾਂਦਾ ਸੀ, ਪਰ ਇਸ ਤੋਂ ਬਾਅਦ ਰੇਲਵੇ ਬਜਟ ਨੂੰ ਵੀ ਇਸ ਆਮ ਬਜਟ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਕਿਸ ਨੂੰ ਰਾਹਤ ਦਿੰਦੀ ਹੈ ਅਤੇ ਕਿਸ ਤੇ ਨਵਾਂ ਬੋਝ ਪਾ ਦਿੰਦੀ ਹੈ। ਕੀ ਮੱਧ ਵਰਗ ਨੂੰ ਮਿਲੇਗੀ ਟੈਕਸ ਤੋਂ ਰਾਹਤ? ਕੀ ਖਾਣ ਪੀਣ ਦੀਆਂ ਵਸਤਾਂ ਤੇ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਤੇ ਅਸਰ ਪਵੇਗਾ? ਜਵਾਬ ਸਿਰਫ ਕੁਝ ਹੀ ਘੰਟਿਆਂ ਦੇ ਵਿੱਚ ਮਿਲਣ ਵਾਲਾ ਹੈ। ਹੁਣ ਤੋਂ ਕੁਝ ਘੰਟਿਆਂ ਦੇ ਵਿੱਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਬਜਟ ਪੇਸ਼ ਕਰਨਗੇ ਅਤੇ ਇਹ ਸਪਸ਼ਟ ਹੋਵੇਗਾ ਕਿ 2025-26 ਦੇ ਵਿੱਚ ਸਰਕਾਰ ਦੀਆਂ ਆਰਥਿਕ ਨੀਤੀਆਂ ਕੀ ਹੋਣ ਵਾਲੀਆਂ ਨੇ, ਕਿ ਇਸ ਵਾਰ ਟੈਕਸ ਤੋਂ ਰਾਹਤ ਮਿਲੇਗੀ, ਕਿ ਮਹਿੰਗਾਈ ਤੇ ਕਾਬੂ ਪਾਇਆ ਜਾਵੇਗਾ ਤੇ ਕੀ ਸਰਕਾਰ ਨੌਜਵਾਨਾਂ ਤੇ ਕਾਰੋਬਾਰੀਆਂ ਦੇ ਲਈ ਵੱਡੇ ਵੱਡੇ ਮੌਕੇ ਲੈ ਕੇ ਆਉਂਦੀ ਹੈ। ਦੇਖਣਾ ਬਾਕੀ ਹੋਵੇਗਾ। ਮਹਿਜ਼ ਕੁਝ ਹੀ ਘੰਟਿਆਂ ਦੇ ਬਾਅਦ ਬਜਟ ਪੇਸ਼ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਆਪੇ ਹੀ ਮਿਲ ਜਾਵੇਗਾ। ਅੱਜ ਦਾ ਦਿਨ ਸੰਸਦ ਭਵਨ ਦੇ ਵਿੱਚ ਸਰਗਰਮੀ ਨਾਲ ਭਰਿਆ ਰਹੇਗਾ, ਕਿਉਂਕਿ ਬਜਟ ਦਾ ਦਿਨ ਆ ਗਿਆ। ਅੱਜ 1 ਫਰਵਰੀ 2025 ਨੂੰ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇਸ਼ ਦਾ ਆਮ ਬਜਟ ਪੇਸ਼ ਕਰਨ ਜਾ ਰਹੇ ਨੇ ਅਤੇ ਪੂਰੇ ਦੇਸ਼ ਦੀਆਂ ਨਜ਼ਰਾਂ ਇਸ ਤੇ ਟਿਕੀਆਂ ਹੋਈਆਂ ਨੇ, ਭਾਵੇਂ ਉਹ ਨੌਕਰੀ ਪੇਸ਼ਾ ਲੋਕ ਹੋਣ, ਬਿਜ਼ਨਸਮੈਨ ਹੋਣ ਜਾਂ ਫਿਰ ਘਰੇਲੂ ਔਰਤਾਂ। ਹਰ ਕਿਸੇ ਦੇ ਮਨ ਦੇ ਵਿੱਚ ਇੱਕੋ ਸਵਾਲ ਹੈ ਕਿ ਇਸ ਵਾਰ ਸਾਡੀਆਂ ਜੇਬਾਂ ਤੇ ਕੀ ਅਸਰ ਪਵੇਗਾ। ਅੱਜ ਸੰਸਦ ਵਿੱਚ ਬਜਟ ਪੇਸ਼ ਕਰਨ ਤੋਂ ਪਹਿਲਾਂ ਸਵੇਰੇ 10:25 ਤੇ ਕੈਬਨਿਟ ਦੀ ਮੀਟਿੰਗ ਹੋਵੇਗੀ, ਜਿੱਥੇ ਬਜਟ ਨੂੰ ਅੰਤਿਮ ਪ੍ਰਵਾਨਗੀ ਦਿੱਤੀ ਜਾਵੇਗੀ। ਦੂਜੇ ਪਾਸੇ ਬਜਟ ਦੀ ਕਾਪੀ ਸੰਸਦ ਭਵਨ ਦੇ ਵਿੱਚ ਪਹੁੰਚ ਚੁੱਕੀ ਹੈ ਅਤੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੀ ਰਾਸ਼ਟਰਪਤੀ ਭਵਨ ਦੇ ਵਿੱਚ ਪਹੁੰਚ ਚੁੱਕੇ ਨੇ। ਮਤਲਬ ਹੁਣ ਕੁਝ ਹੀ ਘੰਟਿਆਂ ਦੇ ਵਿੱਚ ਬਜਟ ਦੇ ਨਾਲ ਜੁੜੇ ਵੱਡੇ ਐਲਾਨ ਹੋਣ ਵਾਲੇ ਨੇ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਅੱਜ ਬਜਟ ਪੇਸ਼ ਕੀਤਾ ਜਾਵੇਗਾ। ਤਾਂ ਅੱਜ ਦਾ ਦਿਨ ਸੰਸਦ ਭਵਨ ਦੇ ਵਿੱਚ ਸਰਗਰਮੀ ਦੇ ਨਾਲ, ਹਲਚਲ ਦੇ ਨਾਲ ਅੱਜ ਦਾ ਦਿਨ ਸੰਸਦ ਭਵਨ ਦੇ ਵਿੱਚ ਭਰਿਆ ਰਹੇਗਾ, ਕਿਉਂਕਿ ਅੱਜ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇਸ਼ ਦਾ ਆਮ ਬਜਟ ਪੇਸ਼ ਕਰਨ ਜਾ ਰਹੇ ਨੇ। ਇਸ ਵਾਰ ਬਜਟ ਨੂੰ ਲੈ ਕੇ ਕਾਫੀ ਚਰਚਾ ਹੈ ਤੇ ਖਬਰਾਂ ਆ ਰਹੀਆਂ ਨੇ ਕਿ ਸਰਕਾਰ ਮਹਿੰਗਾਈ ਅਤੇ ਟੈਕਸ ਦੇ ਮੋਰਚੇ ਤੇ ਵੱਡੀ ਰਾਹਤ ਦੇਣ ਜਾ ਰਹੀ ਹੈ। ਇਸ ਲਈ ਸੰਭਵ ਹੈ ਕਿ ਟੈਕਸ ਸਲੈਬ ਦੇ ਵਿੱਚ ਬਦਲਾਵ ਹੋ ਸਕਦਾ ਹੈ, ਜਿਸ ਨਾਲ ਮਿਡਲ ਕਲਾਸ ਦੀ ਜੇਬ ਤੇ ਬੋਝ ਘਟ ਜਾਵੇਗਾ। ਪਿਛਲੇ ਕੁਝ ਸਾਲਾਂ ਤੋਂ ਮਹਿੰਗਾਈ ਨੇ ਲੋਕਾਂ ਦਾ ਲੱਕ ਤੋੜ ਕੇ ਰੱਖ ਦਿੱਤਾ। ਇਸ ਵਾਰ ਸਰਕਾਰ ਖਾਣ ਪੀਣ ਦੀਆਂ ਵਸਤਾਂ, ਪੈਟਰੋਲ, ਡੀਜ਼ਲ ਅਤੇ ਹੋਰ ਜ਼ਰੂਰੀ ਵਸਤਾਂ ਦੀਆਂ ਕੀਮਤਾਂ ਦੇ ਵਿੱਚ ਰਾਹਤ ਦੇਣ ਲਈ ਕੁਝ ਖਾਸ ਕਦਮ ਚੁੱਕ ਸਕਦੀ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਨਤਾ ਜਾਣਨਾ ਚਾਹੁੰਦੀ ਹੈ ਕਿ ਦੁੱਧ, ਦਾਲਾਂ, ਗੈਸ ਸਿਲੰਡਰ ਅਤੇ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਤੇ ਕੀ ਅਸਰ ਪਵੇਗਾ, ਕਿ ਸਰਕਾਰ ਕੋਈ ਸਬਸਿਡੀ ਵਧਾਉਣ ਜਾ ਰਹੀ ਹੈ ਜਾਂ ਨਵੀਆਂ ਸਕੀਮਾਂ ਲੈ ਕੇ ਆਉਣ ਵਾਲੀ ਹੈ। ਨੌਕਰੀ ਕਰਨ ਵਾਲੇ ਮਿਡਲ ਕਲਾਸ ਟੈਕਸ ਪੇਅਰ ਇਹ ਸੋਚ ਰਹੇ ਨੇ ਕਿ ਇਸ ਵਾਰ ਉਹਨਾਂ ਨੂੰ ਟੈਕਸ ਦੇ ਬੋਝ ਤੋਂ ਕੁਝ ਰਾਹਤ ਮਿਲੇਗੀ। ਇਸ ਲਈ ਸਵੈ ਰੁਜ਼ਗਾਰ ਅਤੇ ਛੋਟੇ ਬਿਜ਼ਨਸਮੈਨ ਵੀ ਆਪਣੇ ਲਈ ਕੁਝ ਰਾਹਤ ਦੀ ਉਮੀਦ ਕਰ ਰਹੇ ਨੇ। ਦੱਸ ਦਈਏ ਕਿ ਨਿਰਮਲਾ ਸੀਤਾਰਮਨ ਅੱਜ ਯਾਨੀ 1 ਫਰਵਰੀ ਸਵੇਰੇ 11 ਵਜੇ ਬਜਟ ਭਾਸ਼ਣ ਸ਼ੁਰੂ ਕਰਨਗੇ। ਦਰਸ਼ਕ ਸੰਸਦ ਟੀਵੀ ਤੇ ਸੀਤਾਰਮਨ ਦਾ ਬਜਟ ਭਾਸ਼ਣ ਦੇਖ ਸਕਦੇ ਨੇ ਅਤੇ ਮੁੱਖ ਘੋਸ਼ਣਾਵਾਂ ਦੀ ਲਾਈਵ ਕਵਰੇਜ ਦੇ ਲਈ ਫਾਈਨੈਂਸ਼ੀਅਲ ਐਕਸਪ੍ਰੈਸ ਆਨਲਾਈਨ ਹਿੰਦੀ ਦੇਖ ਸਕਦੇ ਨੇ। ਬਜਟ 'ਚ ਰੱਖਿਆ, ਸਿੱਖਿਆ ਤੇ ਸਿਹਤ ਦੇ ਨਾਲ-ਨਾਲ ਭਾਰਤੀ ਰੇਲਵੇ ਨਾਲ ਜੁੜੇ ਅਹਿਮ ਐਲਾਨ ਵੀ ਕੀਤੇ ਜਾਣਗੇ। ਕੇਂਦਰ ਦੀ ਨਰਿੰਦਰ ਮੋਦੀ ਸਰਕਾਰ ਨੇ ਆਪਣੇ ਕਾਰਜਕਾਲ ਦੇ ਦੌਰਾਨ ਬਜਟ ਨਾਲ ਜੁੜੀਆਂ ਕਈ ਪੁਰਾਣੀਆਂ ਰਵਾਇਤਾਂ ਨੂੰ ਬਦਲ ਦਿੱਤਾ ਹੈ, ਜਿਸ ਵਿੱਚ ਰੇਲਵੇ ਬਜਟ ਵੀ ਸ਼ਾਮਲ ਹੈ। ਸਾਲ 2017 ਤੋਂ ਪਹਿਲਾਂ ਭਾਰਤੀ ਰੇਲਵੇ ਦੇ ਲਈ ਇੱਕ ਵੱਖਰਾ ਰੇਲ ਬਜਟ ਪੇਸ਼ ਕੀਤਾ ਜਾਂਦਾ ਸੀ, ਪਰ ਇਸ ਤੋਂ ਬਾਅਦ ਰੇਲਵੇ ਬਜਟ ਨੂੰ ਵੀ ਇਸ ਆਮ ਬਜਟ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਕਿਸ ਨੂੰ ਰਾਹਤ ਦਿੰਦੀ ਹੈ ਅਤੇ ਕਿਸ ਤੇ ਨਵਾਂ ਬੋਝ ਪਾ ਦਿੰਦੀ ਹੈ। ਕੀ ਮੱਧ ਵਰਗ ਨੂੰ ਮਿਲੇਗੀ ਟੈਕਸ ਤੋਂ ਰਾਹਤ? ਕੀ ਖਾਣ ਪੀਣ ਦੀਆਂ ਵਸਤਾਂ ਤੇ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਤੇ ਅਸਰ ਪਵੇਗਾ? ਜਵਾਬ ਸਿਰਫ ਕੁਝ ਹੀ ਘੰਟਿਆਂ ਦੇ ਵਿੱਚ ਮਿਲਣ ਵਾਲਾ ਹੈ। ਹੁਣ ਤੋਂ ਕੁਝ ਘੰਟਿਆਂ ਦੇ ਵਿੱਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਬਜਟ ਪੇਸ਼ ਕਰਨਗੇ ਅਤੇ ਇਹ ਸਪਸ਼ਟ ਹੋਵੇਗਾ ਕਿ 2025-26 ਦੇ ਵਿੱਚ ਸਰਕਾਰ ਦੀਆਂ ਆਰਥਿਕ ਨੀਤੀਆਂ ਕੀ ਹੋਣ ਵਾਲੀਆਂ ਨੇ, ਕਿ ਇਸ ਵਾਰ ਟੈਕਸ ਤੋਂ ਰਾਹਤ ਮਿਲੇਗੀ, ਕਿ ਮਹਿੰਗਾਈ ਤੇ ਕਾਬੂ ਪਾਇਆ ਜਾਵੇਗਾ ਤੇ ਕੀ ਸਰਕਾਰ ਨੌਜਵਾਨਾਂ ਤੇ ਕਾਰੋਬਾਰੀਆਂ ਦੇ ਲਈ ਵੱਡੇ ਵੱਡੇ ਮੌਕੇ ਲੈ ਕੇ ਆਉਂਦੀ ਹੈ। ਦੇਖਣਾ ਬਾਕੀ ਹੋਵੇਗਾ। ਮਹਿਜ਼ ਕੁਝ ਹੀ ਘੰਟਿਆਂ ਦੇ ਬਾਅਦ ਬਜਟ ਪੇਸ਼ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਆਪੇ ਹੀ ਮਿਲ ਜਾਵੇਗਾ। ਅੱਜ ਦਾ ਦਿਨ ਸੰਸਦ ਭਵਨ ਦੇ ਵਿੱਚ ਸਰਗਰਮੀ ਨਾਲ ਭਰਿਆ ਰਹੇਗਾ, ਕਿਉਂਕਿ ਬਜਟ ਦਾ ਦਿਨ ਆ ਗਿਆ। ਅੱਜ 1 ਫਰਵਰੀ 2025 ਨੂੰ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇਸ਼ ਦਾ ਆਮ ਬਜਟ ਪੇਸ਼ ਕਰਨ ਜਾ ਰਹੇ ਨੇ ਅਤੇ ਪੂਰੇ ਦੇਸ਼ ਦੀਆਂ ਨਜ਼ਰਾਂ ਇਸ ਤੇ ਟਿਕੀਆਂ ਹੋਈਆਂ ਨੇ, ਭਾਵੇਂ ਉਹ ਨੌਕਰੀ ਪੇਸ਼ਾ ਲੋਕ ਹੋਣ, ਬਿਜ਼ਨਸਮੈਨ ਹੋਣ ਜਾਂ ਫਿਰ ਘਰੇਲੂ ਔਰਤਾਂ। ਹਰ ਕਿਸੇ ਦੇ ਮਨ ਦੇ ਵਿੱਚ ਇੱਕੋ ਸਵਾਲ ਹੈ ਕਿ ਇਸ ਵਾਰ ਸਾਡੀਆਂ ਜੇਬਾਂ ਤੇ ਕੀ ਅਸਰ ਪਵੇਗਾ। ਅੱਜ ਸੰਸਦ ਵਿੱਚ ਬਜਟ ਪੇਸ਼ ਕਰਨ ਤੋਂ ਪਹਿਲਾਂ ਸਵੇਰੇ 10:25 ਤੇ ਕੈਬਨਿਟ ਦੀ ਮੀਟਿੰਗ ਹੋਵੇਗੀ, ਜਿੱਥੇ ਬਜਟ ਨੂੰ ਅੰਤਿਮ ਪ੍ਰਵਾਨਗੀ ਦਿੱਤੀ ਜਾਵੇਗੀ। ਦੂਜੇ ਪਾਸੇ ਬਜਟ ਦੀ ਕਾਪੀ ਸੰਸਦ ਭਵਨ ਦੇ ਵਿੱਚ ਪਹੁੰਚ ਚੁੱਕੀ ਹੈ ਅਤੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੀ ਰਾਸ਼ਟਰਪਤੀ ਭਵਨ ਦੇ ਵਿੱਚ ਪਹੁੰਚ ਚੁੱਕੇ ਨੇ। ਮਤਲਬ ਹੁਣ ਕੁਝ ਹੀ ਘੰਟਿਆਂ ਦੇ ਵਿੱਚ ਬਜਟ ਦੇ ਨਾਲ ਜੁੜੇ ਵੱਡੇ ਐਲਾਨ ਹੋਣ ਵਾਲੇ ਨੇ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਅੱਜ ਬਜਟ ਪੇਸ਼ ਕੀਤਾ ਜਾਵੇਗਾ। ਤਾਂ ਅੱਜ ਦਾ ਦਿਨ ਸੰਸਦ ਭਵਨ ਦੇ ਵਿੱਚ ਸਰਗਰਮੀ ਦੇ ਨਾਲ, ਹਲਚਲ ਦੇ ਨਾਲ ਅੱਜ ਦਾ ਦਿਨ ਸੰਸਦ ਭਵਨ ਦੇ ਵਿੱਚ ਭਰਿਆ ਰਹੇਗਾ, ਕਿਉਂਕਿ ਅੱਜ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇਸ਼ ਦਾ ਆਮ ਬਜਟ ਪੇਸ਼ ਕਰਨ ਜਾ ਰਹੇ ਨੇ। ਇਸ ਵਾਰ ਬਜਟ ਨੂੰ ਲੈ ਕੇ ਕਾਫੀ ਚਰਚਾ ਹੈ ਤੇ ਖਬਰਾਂ ਆ ਰਹੀਆਂ ਨੇ ਕਿ ਸਰਕਾਰ ਮਹਿੰਗਾਈ ਅਤੇ ਟੈਕਸ ਦੇ ਮੋਰਚੇ ਤੇ ਵੱਡੀ ਰਾਹਤ ਦੇਣ ਜਾ ਰਹੀ ਹੈ। ਇਸ ਲਈ ਸੰਭਵ ਹੈ ਕਿ ਟੈਕਸ ਸਲੈਬ ਦੇ ਵਿੱਚ ਬਦਲਾਵ ਹੋ ਸਕਦਾ ਹੈ, ਜਿਸ ਨਾਲ ਮਿਡਲ ਕਲਾਸ ਦੀ ਜੇਬ ਤੇ ਬੋਝ ਘਟ ਜਾਵੇਗਾ। ਪਿਛਲੇ ਕੁਝ ਸਾਲਾਂ ਤੋਂ ਮਹਿੰਗਾਈ ਨੇ ਲੋਕਾਂ ਦਾ ਲੱਕ ਤੋੜ ਕੇ ਰੱਖ ਦਿੱਤਾ। ਇਸ ਵਾਰ ਸਰਕਾਰ ਖਾਣ ਪੀਣ ਦੀਆਂ ਵਸਤਾਂ, ਪੈਟਰੋਲ, ਡੀਜ਼ਲ ਅਤੇ ਹੋਰ ਜ਼ਰੂਰੀ ਵਸਤਾਂ ਦੀਆਂ ਕੀਮਤਾਂ ਦੇ ਵਿੱਚ ਰਾਹਤ ਦੇਣ ਲਈ ਕੁਝ ਖਾਸ ਕਦਮ ਚੁੱਕ ਸਕਦੀ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਨਤਾ ਜਾਣਨਾ ਚਾਹੁੰਦੀ ਹੈ ਕਿ ਦੁੱਧ, ਦਾਲਾਂ, ਗੈਸ ਸਿਲੰਡਰ ਅਤੇ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਤੇ ਕੀ ਅਸਰ ਪਵੇਗਾ? ਕਿ ਸਰਕਾਰ ਕੋਈ ਸਬਸਿਡੀ ਵਧਾਉਣ ਜਾ ਰਹੀ ਹੈ ਜਾਂ ਨਵੀਆਂ ਸਕੀਮਾਂ ਲੈ ਕੇ ਆਉਣ ਵਾਲੀ ਹੈ? ਨੌਕਰੀ ਕਰਨ ਵਾਲੇ ਮਿਡਲ ਕਲਾਸ ਟੈਕਸ ਪੇਅਰ ਇਹ ਸੋਚ ਰਹੇ ਨੇ ਕਿ ਇਸ ਵਾਰ ਉਹਨਾਂ ਨੂੰ ਟੈਕਸ ਦੇ ਬੋਝ ਤੋਂ ਕੁਝ ਰਾਹਤ ਮਿਲੇਗੀ। ਇਸ ਲਈ ਸਵੈ ਰੁਜ਼ਗਾਰ ਅਤੇ ਛੋਟੇ ਬਿਜ਼ਨਸਮੈਨ ਵੀ ਆਪਣੇ ਲਈ ਕੁਝ ਰਾਹਤ ਦੀ ਉਮੀਦ ਕਰ ਰਹੇ ਨੇ। ਦੱਸ ਦਈਏ ਕਿ ਨਿਰਮਲਾ ਸੀਤਾਰਮਨ ਅੱਜ ਯਾਨੀ 1 ਫਰਵਰੀ ਸਵੇਰੇ 11 ਵਜੇ ਬਜਟ ਭਾਸ਼ਣ ਸ਼ੁਰੂ ਕਰਨਗੇ। ਦਰਸ਼ਕ ਸੰਸਦ ਟੀਵੀ ਤੇ ਸੀਤਾਰਮਨ ਦਾ ਬਜਟ ਭਾਸ਼ਣ ਦੇਖ ਸਕਦੇ ਨੇ ਅਤੇ ਮੁੱਖ ਘੋਸ਼ਣਾਵਾਂ ਦੀ ਲਾਈਵ ਕਵਰੇਜ ਦੇ ਲਈ ਫਾਈਨੈਂਸ਼ੀਅਲ ਐਕਸਪ੍ਰੈਸ ਆਨਲਾਈਨ ਹਿੰਦੀ ਦੇਖ ਸਕਦੇ ਨੇ। ਬਜਟ 'ਚ ਰੱਖਿਆ, ਸਿੱਖਿਆ ਤੇ ਸਿਹਤ ਦੇ ਨਾਲ-ਨਾਲ ਭਾਰਤੀ ਰੇਲਵੇ ਨਾਲ ਜੁੜੇ ਅਹਿਮ ਐਲਾਨ ਵੀ ਕੀਤੇ ਜਾਣਗੇ। ਕੇਂਦਰ ਦੀ ਨਰਿੰਦਰ ਮੋਦੀ ਸਰਕਾਰ ਨੇ ਆਪਣੇ ਕਾਰਜਕਾਲ ਦੇ ਦੌਰਾਨ ਬਜਟ ਨਾਲ ਜੁੜੀਆਂ ਕਈ ਪੁਰਾਣੀਆਂ ਰਵਾਇਤਾਂ ਨੂੰ ਬਦਲ ਦਿੱਤਾ ਹੈ, ਜਿਸ ਵਿੱਚ ਰੇਲਵੇ ਬਜਟ ਵੀ ਸ਼ਾਮਲ ਹੈ। ਸਾਲ 2017 ਤੋਂ ਪਹਿਲਾਂ ਭਾਰਤੀ ਰੇਲਵੇ ਦੇ ਲਈ ਇੱਕ ਵੱਖਰਾ ਰੇਲ ਬਜਟ ਪੇਸ਼ ਕੀਤਾ ਜਾਂਦਾ ਸੀ, ਪਰ ਇਸ ਤੋਂ ਬਾਅਦ ਰੇਲਵੇ ਬਜਟ ਨੂੰ ਵੀ ਇਸ ਆਮ ਬਜਟ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਕਿਸ ਨੂੰ ਰਾਹਤ ਦਿੰਦੀ ਹੈ ਅਤੇ ਕਿਸ ਤੇ ਨਵਾਂ ਬੋਝ ਪਾ ਦਿੰਦੀ ਹੈ। ਕਿ ਮੱਧ ਵਰਗ ਨੂੰ ਮਿਲੇਗੀ ਟੈਕਸ ਤੋਂ ਰਾਹਤ? ਕੀ ਖਾਣ ਪੀਣ ਦੀਆਂ ਵਸਤਾਂ ਤੇ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਤੇ ਅਸਰ ਪਵੇਗਾ? ਜਵਾਬ ਸਿਰਫ ਕੁਝ ਹੀ ਘੰਟਿਆਂ ਦੇ ਵਿੱਚ ਮਿਲਣ ਵਾਲਾ ਹੈ। ਹੁਣ ਤੋਂ ਕੁਝ ਘੰਟਿਆਂ ਦੇ ਵਿੱਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਬਜਟ ਪੇਸ਼ ਕਰਨਗੇ ਅਤੇ ਇਹ ਸਪਸ਼ਟ ਹੋਵੇਗਾ ਕਿ 2025-26 ਦੇ ਵਿੱਚ ਸਰਕਾਰ ਦੀਆਂ ਆਰਥਿਕ ਨੀਤੀਆਂ ਕੀ ਹੋਣ ਵਾਲੀਆਂ ਨੇ, ਕਿ ਇਸ ਵਾਰ ਟੈਕਸ ਤੋਂ ਰਾਹਤ ਮਿਲੇਗੀ, ਕਿ ਮਹਿੰਗਾਈ ਤੇ ਕਾਬੂ ਪਾਇਆ ਜਾਵੇਗਾ ਤੇ ਕਿ ਸਰਕਾਰ ਨੌਜਵਾਨਾਂ ਤੇ ਕਾਰੋਬਾਰੀਆਂ ਦੇ ਲਈ ਵੱਡੇ ਵੱਡੇ ਮੌਕੇ ਲੈ ਕੇ ਆਉਂਦੀ ਹੈ। ਦੇਖਣਾ ਬਾਕੀ ਹੋਵੇਗਾ। ਮਹਿਜ਼ ਕੁਝ ਹੀ ਘੰਟਿਆਂ ਦੇ ਬਾਅਦ ਬਜਟ ਪੇਸ਼ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਆਪੇ ਹੀ ਮਿਲ ਜਾਵੇਗਾ। ਅੱਜ ਦਾ ਦਿਨ ਸੰਸਦ ਭਵਨ ਦੇ ਵਿੱਚ ਸਰਗਰਮੀ ਨਾਲ ਭਰਿਆ ਰਹੇਗਾ, ਕਿਉਂਕਿ ਬਜਟ ਦਾ ਦਿਨ ਆ ਗਿਆ। ਅੱਜ 1 ਫਰਵਰੀ 2025 ਨੂੰ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇਸ਼ ਦਾ ਆਮ ਬਜਟ ਪੇਸ਼ ਕਰਨ ਜਾ ਰਹੇ ਨੇ ਅਤੇ ਪੂਰੇ ਦੇਸ਼ ਦੀਆਂ ਨਜ਼ਰਾਂ ਇਸ ਤੇ ਟਿਕੀਆਂ ਹੋਈਆਂ ਨੇ, ਭਾਵੇਂ ਉਹ ਨੌਕਰੀ ਪੇਸ਼ਾ ਲੋਕ ਹੋਣ, ਬਿਜ਼ਨਸਮੈਨ ਹੋਣ ਜਾਂ ਫਿਰ ਘਰੇਲੂ ਔਰਤਾਂ। ਹਰ ਕਿਸੇ ਦੇ ਮਨ ਦੇ ਵਿੱਚ ਇੱਕੋ ਸਵਾਲ ਹੈ ਕਿ ਇਸ ਵਾਰ ਸਾਡੀਆਂ ਜੇਬਾਂ ਤੇ ਕੀ ਅਸਰ ਪਵੇਗਾ। ਅੱਜ ਸੰਸਦ ਵਿੱਚ ਬਜਟ ਪੇਸ਼ ਕਰਨ ਤੋਂ ਪਹਿਲਾਂ ਸਵੇਰੇ 10:25 ਤੇ ਕੈਬਨਿਟ ਦੀ ਮੀਟਿੰਗ ਹੋਵੇਗੀ, ਜਿੱਥੇ ਬਜਟ ਨੂੰ ਅੰਤਿਮ ਪ੍ਰਵਾਨਗੀ ਦਿੱਤੀ ਜਾਵੇਗੀ। ਦੂਜੇ ਪਾਸੇ ਬਜਟ ਦੀ ਕਾਪੀ ਸੰਸਦ ਭਵਨ ਦੇ ਵਿੱਚ ਪਹੁੰਚ ਚੁੱਕੀ ਹੈ ਅਤੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੀ ਰਾਸ਼ਟਰਪਤੀ ਭਵਨ ਦੇ ਵਿੱਚ ਪਹੁੰਚ ਚੁੱਕੇ ਨੇ। ਮਤਲਬ ਹੁਣ ਕੁਝ ਹੀ ਘੰਟਿਆਂ ਦੇ ਵਿੱਚ ਬਜਟ ਦੇ ਨਾਲ ਜੁੜੇ ਵੱਡੇ ਐਲਾਨ ਹੋਣ ਵਾਲੇ ਨੇ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਅੱਜ ਬਜਟ ਪੇਸ਼ ਕੀਤਾ ਜਾਵੇਗਾ। ਤਾਂ ਅੱਜ ਦਾ ਦਿਨ ਸੰਸਦ ਭਵਨ ਦੇ ਵਿੱਚ ਸਰਗਰਮੀ ਦੇ ਨਾਲ, ਹਲਚਲ ਦੇ ਨਾਲ ਅੱਜ ਦਾ ਦਿਨ ਸੰਸਦ ਭਵਨ ਦੇ ਵਿੱਚ ਭਰਿਆ ਰਹੇਗਾ, ਕਿਉਂਕਿ ਅੱਜ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇਸ਼ ਦਾ ਆਮ ਬਜਟ ਪੇਸ਼ ਕਰਨ ਜਾ ਰਹੇ ਨੇ। ਇਸ ਵਾਰ ਬਜਟ ਨੂੰ ਲੈ ਕੇ ਕਾਫੀ ਚਰਚਾ ਹੈ ਅਤੇ ਖਬਰਾਂ ਆ ਰਹੀਆਂ ਨੇ ਕਿ ਸਰਕਾਰ ਮਹਿੰਗਾਈ ਅਤੇ ਟੈਕਸ ਦੇ ਮੋਰਚੇ ਤੇ ਵੱਡੀ ਰਾਹਤ ਦੇਣ ਜਾ ਰਹੀ ਹੈ। ਇਸ ਲਈ ਸੰਭਵ ਹੈ ਕਿ ਟੈਕਸ ਸਲੈਬ ਦੇ ਵਿੱਚ ਬਦਲਾਵ ਹੋ ਸਕਦਾ ਹੈ, ਜਿਸ ਨਾਲ ਮਿਡਲ ਕਲਾਸ ਦੀ ਜੇਬ ਤੇ ਬੋਝ ਘਟ ਜਾਵੇਗਾ। ਪਿਛਲੇ ਕੁਝ ਸਾਲਾਂ ਤੋਂ ਮਹਿੰਗਾਈ ਨੇ ਲੋਕਾਂ ਦਾ ਲੱਕ ਤੋੜ ਕੇ ਰੱਖ ਦਿੱਤਾ। ਇਸ ਵਾਰ ਸਰਕਾਰ ਖਾਣ ਪੀਣ ਦੀਆਂ ਵਸਤਾਂ, ਪੈਟਰੋਲ, ਡੀਜ਼ਲ ਅਤੇ ਹੋਰ ਜ਼ਰੂਰੀ ਵਸਤਾਂ ਦੀਆਂ ਕੀਮਤਾਂ ਦੇ ਵਿੱਚ ਰਾਹਤ ਦੇਣ ਲਈ ਕੁਝ ਖਾਸ ਕਦਮ ਚੁੱਕ ਸਕਦੀ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਨਤਾ ਜਾਣਨਾ ਚਾਹੁੰਦੀ ਹੈ ਕਿ ਦੁੱਧ, ਦਾਲਾਂ, ਗੈਸ ਸਿਲੰਡਰ ਅਤੇ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਤੇ ਕੀ ਅਸਰ ਪਵੇਗਾ, ਕਿ ਸਰਕਾਰ ਕੋਈ ਸਬਸਿਡੀ ਵਧਾਉਣ ਜਾ ਰਹੀ ਹੈ ਜਾਂ ਨਵੀਆਂ ਸਕੀਮਾਂ ਲੈ ਕੇ ਆਉਣ ਵਾਲੀ ਹੈ। ਨੌਕਰੀ ਕਰਨ ਵਾਲੇ ਮਿਡਲ ਕਲਾਸ ਟੈਕਸ ਪੇਅਰ ਇਹ ਸੋਚ ਰਹੇ ਨੇ ਕਿ ਇਸ ਵਾਰ ਉਹਨਾਂ ਨੂੰ ਟੈਕਸ ਦੇ ਬੋਝ ਤੋਂ ਕੁਝ ਰਾਹਤ ਮਿਲੇਗੀ। ਇਸ ਲਈ ਸਵੈ ਰੁਜ਼ਗਾਰ ਅਤੇ ਛੋਟੇ ਬਿਜ਼ਨਸਮੈਨ ਵੀ ਆਪਣੇ ਲਈ ਕੁਝ ਰਾਹਤ ਦੀ ਉਮੀਦ ਕਰ ਰਹੇ ਨੇ। ਦੱਸ ਦਈਏ ਕਿ ਨਿਰਮਲਾ ਸੀਤਾਰਮਨ ਅੱਜ ਯਾਨੀ 1 ਫਰਵਰੀ ਸਵੇਰੇ 11 ਵਜੇ ਬਜਟ ਭਾਸ਼ਣ ਸ਼ੁਰੂ ਕਰਨਗੇ। ਦਰਸ਼ਕ ਸੰਸਦ ਟੀਵੀ ਤੇ ਸੀਤਾਰਮਨ ਦਾ ਬਜਟ ਭਾਸ਼ਣ ਦੇਖ ਸਕਦੇ ਨੇ ਅਤੇ ਮੁੱਖ ਘੋਸ਼ਣਾਵਾਂ ਦੀ ਲਾਈਵ ਕਵਰੇਜ ਦੇ ਲਈ ਫਾਈਨੈਂਸ਼ੀਅਲ ਐਕਸਪ੍ਰੈਸ ਆਨਲਾਈਨ ਹਿੰਦੀ ਦੇਖ ਸਕਦੇ ਨੇ। ਬਜਟ 'ਚ ਰੱਖਿਆ, ਸਿੱਖਿਆ ਤੇ ਸਿਹਤ ਦੇ ਨਾਲ-ਨਾਲ ਭਾਰਤੀ ਰੇਲਵੇ ਨਾਲ ਜੁੜੇ ਅਹਿਮ ਐਲਾਨ ਵੀ ਕੀਤੇ ਜਾਣਗੇ। ਕੇਂਦਰ ਦੀ ਨਰਿੰਦਰ ਮੋਦੀ ਸਰਕਾਰ ਨੇ ਆਪਣੇ ਕਾਰਜਕਾਲ ਦੇ ਦੌਰਾਨ ਬਜਟ ਨਾਲ ਜੁੜੀਆਂ ਕਈ ਪੁਰਾਣੀਆਂ ਰਵਾਇਤਾਂ ਨੂੰ ਬਦਲ ਦਿੱਤਾ ਹੈ, ਜਿਸ ਵਿੱਚ ਰੇਲਵੇ ਬਜਟ ਵੀ ਸ਼ਾਮਲ ਹੈ। ਸਾਲ 2017 ਤੋਂ ਪਹਿਲਾਂ ਭਾਰਤੀ ਰੇਲਵੇ ਦੇ ਲਈ ਇੱਕ ਵੱਖਰਾ ਰੇਲ ਬਜਟ ਪੇਸ਼ ਕੀਤਾ ਜਾਂਦਾ ਸੀ, ਪਰ ਇਸ ਤੋਂ ਬਾਅਦ ਰੇਲਵੇ ਬਜਟ ਨੂੰ ਵੀ ਇਸ ਆਮ ਬਜਟ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਕਿਸ ਨੂੰ ਰਾਹਤ ਦਿੰਦੀ ਹੈ ਅਤੇ ਕਿਸ ਤੇ ਨਵਾਂ ਬੋਝ ਪਾ ਦਿੰਦੀ ਹੈ। ਕਿ ਮੱਧ ਵਰਗ ਨੂੰ ਮਿਲੇਗੀ ਟੈਕਸ ਤੋਂ ਰਾਹਤ? ਕੀ ਖਾਣ ਪੀਣ ਦੀਆਂ ਵਸਤਾਂ ਤੇ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਤੇ ਅਸਰ ਪਵੇਗਾ? ਜਵਾਬ ਸਿਰਫ ਕੁਝ ਹੀ ਘੰਟਿਆਂ ਦੇ ਵਿੱਚ ਮਿਲਣ ਵਾਲਾ ਹੈ। ਹੁਣ ਤੋਂ ਕੁਝ ਘੰਟਿਆਂ ਦੇ ਵਿੱਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਬਜਟ ਪੇਸ਼ ਕਰਨਗੇ ਅਤੇ ਇਹ ਸਪਸ਼ਟ ਹੋਵੇਗਾ ਕਿ 2025-26 ਦੇ ਵਿੱਚ ਸਰਕਾਰ ਦੀਆਂ ਆਰਥਿਕ ਨੀਤੀਆਂ ਕੀ ਹੋਣ ਵਾਲੀਆਂ ਨੇ, ਕਿ ਇਸ ਵਾਰ ਟੈਕਸ ਤੋਂ ਰਾਹਤ ਮਿਲੇਗੀ, ਕਿ ਮਹਿੰਗਾਈ ਤੇ ਕਾਬੂ ਪਾਇਆ ਜਾਵੇਗਾ ਤੇ ਕਿ ਸਰਕਾਰ ਨੌਜਵਾਨਾਂ ਤੇ ਕਾਰੋਬਾਰੀਆਂ ਦੇ ਲਈ ਵੱਡੇ ਵੱਡੇ ਮੌਕੇ ਲੈ ਕੇ ਆਉਂਦੀ ਹੈ। ਦੇਖਣਾ ਬਾਕੀ ਹੋਵੇਗਾ। ਮਹਿਜ਼ ਕੁਝ ਹੀ ਘੰਟਿਆਂ ਦੇ ਬਾਅਦ ਬਜਟ ਪੇਸ਼ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਆਪੇ ਹੀ ਮਿਲ ਜਾਵੇਗਾ। ਅੱਜ ਦਾ ਦਿਨ ਸੰਸਦ ਭਵਨ ਦੇ ਵਿੱਚ ਸਰਗਰਮੀ ਨਾਲ ਭਰਿਆ ਰਹੇਗਾ, ਕਿਉਂਕਿ ਬਜਟ ਦਾ ਦਿਨ ਆ ਗਿਆ। ਅੱਜ 1 ਫਰਵਰੀ 2025 ਨੂੰ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇਸ਼ ਦਾ ਆਮ ਬਜਟ ਪੇਸ਼ ਕਰਨ ਜਾ ਰਹੇ ਨੇ ਅਤੇ ਪੂਰੇ ਦੇਸ਼ ਦੀਆਂ ਨਜ਼ਰਾਂ ਇਸ ਤੇ ਟਿਕੀਆਂ ਹੋਈਆਂ ਨੇ, ਭਾਵੇਂ ਉਹ ਨੌਕਰੀ ਪੇਸ਼ਾ ਲੋਕ ਹੋਣ, ਬਿਜ਼ਨਸਮੈਨ ਹੋਣ ਜਾਂ ਫਿਰ ਘਰੇਲੂ ਔਰਤਾਂ। ਹਰ ਕਿਸੇ ਦੇ ਮਨ ਦੇ ਵਿੱਚ ਇੱਕੋ ਸਵਾਲ ਹੈ ਕਿ ਇਸ ਵਾਰ ਸਾਡੀਆਂ ਜੇਬਾਂ ਤੇ ਕੀ ਅਸਰ ਪਵੇਗਾ। ਅੱਜ ਸੰਸਦ ਵਿੱਚ ਬਜਟ ਪੇਸ਼ ਕਰਨ ਤੋਂ ਪਹਿਲਾਂ ਸਵੇਰੇ 10:25 ਤੇ ਕੈਬਨਿਟ ਦੀ ਮੀਟਿੰਗ ਹੋਵੇਗੀ, ਜਿੱਥੇ ਬਜਟ ਨੂੰ ਅੰਤਿਮ ਪ੍ਰਵਾਨਗੀ ਦਿੱਤੀ ਜਾਵੇਗੀ। ਦੂਜੇ ਪਾਸੇ ਬਜਟ ਦੀ ਕਾਪੀ ਸੰਸਦ ਭਵਨ ਦੇ ਵਿੱਚ ਪਹੁੰਚ ਚੁੱਕੀ ਹੈ ਅਤੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੀ ਰਾਸ਼ਟਰਪਤੀ ਭਵਨ ਦੇ ਵਿੱਚ ਪਹੁੰਚ ਚੁੱਕੇ ਨੇ। ਮਤਲਬ ਹੁਣ ਕੁਝ ਹੀ ਘੰਟਿਆਂ ਦੇ ਵਿੱਚ ਬਜਟ ਦੇ ਨਾਲ ਜੁੜੇ ਵੱਡੇ ਐਲਾਨ ਹੋਣ ਵਾਲੇ ਨੇ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਅੱਜ ਬਜਟ ਪੇਸ਼ ਕੀਤਾ ਜਾਵੇਗਾ। ਤਾਂ ਅੱਜ ਦਾ ਦਿਨ ਸੰਸਦ ਭਵਨ ਦੇ ਵਿੱਚ ਸਰਗਰਮੀ ਦੇ ਨਾਲ, ਹਲਚਲ ਦੇ ਨਾਲ ਅੱਜ ਦਾ ਦਿਨ ਸੰਸਦ ਭਵਨ ਦੇ ਵਿੱਚ ਭਰਿਆ ਰਹੇਗਾ, ਕਿਉਂਕਿ ਅੱਜ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇਸ਼ ਦਾ ਆਮ ਬਜਟ ਪੇਸ਼ ਕਰਨ ਜਾ ਰਹੇ ਨੇ। ਇਸ ਵਾਰ ਬਜਟ ਨੂੰ ਲੈ ਕੇ ਕਾਫੀ ਚਰਚਾ ਹੈ ਅਤੇ ਖਬਰਾਂ ਆ ਰਹੀਆਂ ਨੇ ਕਿ ਸਰਕਾਰ ਮਹਿੰਗਾਈ ਅਤੇ ਟੈਕਸ ਦੇ ਮੋਰਚੇ ਤੇ ਵੱਡੀ ਰਾਹਤ ਦੇਣ ਜਾ ਰਹੀ ਹੈ। ਇਸ ਲਈ ਸੰਭਵ ਹੈ ਕਿ ਟੈਕਸ ਸਲੈਬ ਦੇ ਵਿੱਚ ਬਦਲਾਵ ਹੋ ਸਕਦਾ ਹੈ, ਜਿਸ ਨਾਲ ਮਿਡਲ ਕਲਾਸ ਦੀ ਜੇਬ ਤੇ ਬੋਝ ਘਟ ਜਾਵੇਗਾ। ਪਿਛਲੇ ਕੁਝ ਸਾਲਾਂ ਤੋਂ ਮਹਿੰਗਾਈ ਨੇ ਲੋਕਾਂ ਦਾ ਲੱਕ ਤੋੜ ਕੇ ਰੱਖ ਦਿੱਤਾ। ਇਸ ਵਾਰ ਸਰਕਾਰ ਖਾਣ ਪੀਣ ਦੀਆਂ ਵਸਤਾਂ, ਪੈਟਰੋਲ, ਡੀਜ਼ਲ ਅਤੇ ਹੋਰ ਜ਼ਰੂਰੀ ਵਸਤਾਂ ਦੀਆਂ ਕੀਮਤਾਂ ਦੇ ਵਿੱਚ ਰਾਹਤ ਦੇਣ ਲਈ ਕੁਝ ਖਾਸ ਕਦਮ ਚੁੱਕ ਸਕਦੀ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਨਤਾ ਜਾਣਨਾ ਚਾਹੁੰਦੀ ਹੈ ਕਿ ਦੁੱਧ, ਦਾਲਾਂ, ਗੈਸ ਸਿਲੰਡਰ ਅਤੇ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਤੇ ਕੀ ਅਸਰ ਪਵੇਗਾ, ਕਿ ਸਰਕਾਰ ਕੋਈ ਸਬਸਿਡੀ ਵਧਾਉਣ ਜਾ ਰਹੀ ਹੈ ਜਾਂ ਨਵੀਆਂ ਸਕੀਮਾਂ ਲੈ ਕੇ ਆਉਣ ਵਾਲੀ ਹੈ। ਨੌਕਰੀ ਕਰਨ ਵਾਲੇ ਮਿਡਲ ਕਲਾਸ ਟੈਕਸ ਪੇਅਰ ਇਹ ਸੋਚ ਰਹੇ ਨੇ ਕਿ ਇਸ ਵਾਰ ਉਹਨਾਂ ਨੂੰ ਟੈਕਸ ਦੇ ਬੋਝ ਤੋਂ ਕੁਝ ਰਾਹਤ ਮਿਲੇਗੀ। ਇਸ ਲਈ ਸਵੈ ਰੁਜ਼ਗਾਰ ਅਤੇ ਛੋਟੇ ਬਿਜ਼ਨਸਮੈਨ ਵੀ ਆਪਣੇ ਲਈ ਕੁਝ ਰਾਹਤ ਦੀ ਉਮੀਦ ਕਰ ਰਹੇ ਨੇ। ਦੱਸ ਦਈਏ ਕਿ ਨਿਰਮਲਾ ਸੀਤਾਰਮਨ ਅੱਜ ਯਾਨੀ 1 ਫਰਵਰੀ ਸਵੇਰੇ 11 ਵਜੇ ਬਜਟ ਭਾਸ਼ਣ ਸ਼ੁਰੂ ਕਰਨਗੇ। ਦਰਸ਼ਕ ਸੰਸਦ ਟੀਵੀ ਤੇ ਸੀਤਾਰਮਨ ਦਾ ਬਜਟ ਭਾਸ਼ਣ ਦੇਖ ਸਕਦੇ ਨੇ ਅਤੇ ਮੁੱਖ ਘੋਸ਼ਣਾਵਾਂ ਦੀ ਲਾਈਵ ਕਵਰੇਜ ਦੇ ਲਈ ਫਾਈਨੈਂਸ਼ੀਅਲ ਐਕਸਪ੍ਰੈਸ ਆਨਲਾਈਨ ਹਿੰਦੀ ਦੇਖ ਸਕਦੇ ਨੇ। ਬਜਟ 'ਚ ਰੱਖਿਆ, ਸਿੱਖਿਆ ਤੇ ਸਿਹਤ ਦੇ ਨਾਲ-ਨਾਲ ਭਾਰਤੀ ਰੇਲਵੇ ਨਾਲ ਜੁੜੇ ਅਹਿਮ ਐਲਾਨ ਵੀ ਕੀਤੇ ਜਾਣਗੇ। ਕੇਂਦਰ ਦੀ ਨਰਿੰਦਰ ਮੋਦੀ ਸਰਕਾਰ ਨੇ ਆਪਣੇ ਕਾਰਜਕਾਲ ਦੇ ਦੌਰਾਨ ਬਜਟ ਨਾਲ ਜੁੜੀਆਂ ਕਈ ਪੁਰਾਣੀਆਂ ਰਵਾਇਤਾਂ ਨੂੰ ਬਦਲ ਦਿੱਤਾ ਹੈ, ਜਿਸ ਵਿੱਚ ਰੇਲਵੇ ਬਜਟ ਵੀ ਸ਼ਾਮਲ ਹੈ। ਸਾਲ 2017 ਤੋਂ ਪਹਿਲਾਂ ਭਾਰਤੀ ਰੇਲਵੇ ਦੇ ਲਈ ਇੱਕ ਵੱਖਰਾ ਰੇਲ ਬਜਟ ਪੇਸ਼ ਕੀਤਾ ਜਾਂਦਾ ਸੀ, ਪਰ ਇਸ ਤੋਂ ਬਾਅਦ ਰੇਲਵੇ ਬਜਟ ਨੂੰ ਵੀ ਇਸ ਆਮ ਬਜਟ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਕਿਸ ਨੂੰ ਰਾਹਤ ਦਿੰਦੀ ਹੈ ਅਤੇ ਕਿਸ ਤੇ ਨਵਾਂ ਬੋਝ ਪਾ ਦਿੰਦੀ ਹੈ। ਕਿ ਮੱਧ ਵਰਗ ਨੂੰ ਮਿਲੇਗੀ ਟੈਕਸ ਤੋਂ ਰਾਹਤ? ਕੀ ਖਾਣ ਪੀਣ ਦੀਆਂ ਵਸਤਾਂ ਤੇ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਤੇ ਅਸਰ ਪਵੇਗਾ? ਜਵਾਬ ਸਿਰਫ ਕੁਝ ਹੀ ਘੰਟਿਆਂ ਦੇ ਵਿੱਚ ਮਿਲਣ ਵਾਲਾ ਹੈ। ਹੁਣ ਤੋਂ ਕੁਝ ਘੰਟਿਆਂ ਦੇ ਵਿੱਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਬਜਟ ਪੇਸ਼ ਕਰਨਗੇ ਅਤੇ ਇਹ ਸਪਸ਼ਟ ਹੋਵੇਗਾ ਕਿ 2025-26 ਦੇ ਵਿੱਚ ਸਰਕਾਰ ਦੀਆਂ ਆਰਥਿਕ ਨੀਤੀਆਂ ਕੀ ਹੋਣ ਵਾਲੀਆਂ ਨੇ, ਕਿ ਇਸ ਵਾਰ ਟੈਕਸ ਤੋਂ ਰਾਹਤ ਮਿਲੇਗੀ, ਕਿ ਮਹਿੰਗਾਈ ਤੇ ਕਾਬੂ ਪਾਇਆ ਜਾਵੇਗਾ ਤੇ ਕਿ ਸਰਕਾਰ ਨੌਜਵਾਨਾਂ ਤੇ ਕਾਰੋਬਾਰੀਆਂ ਦੇ ਲਈ ਵੱਡੇ ਵੱਡੇ ਮੌਕੇ ਲੈ ਕੇ ਆਉਂਦੀ ਹੈ। ਦੇਖਣਾ ਬਾਕੀ ਹੋਵੇਗਾ। ਮਹਿਜ਼ ਕੁਝ ਹੀ ਘੰਟਿਆਂ ਦੇ ਬਾਅਦ ਬਜਟ ਪੇਸ਼ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਆਪੇ ਹੀ ਮਿਲ ਜਾਵੇਗਾ। ਅੱਜ ਦਾ ਦਿਨ ਸੰਸਦ ਭਵਨ ਦੇ ਵਿੱਚ ਸਰਗਰਮੀ ਨਾਲ ਭਰਿਆ ਰਹੇਗਾ, ਕਿਉਂਕਿ ਬਜਟ ਦਾ ਦਿਨ ਆ ਗਿਆ। ਅੱਜ 1 ਫਰਵਰੀ 2025 ਨੂੰ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇਸ਼ ਦਾ ਆਮ ਬਜਟ ਪੇਸ਼ ਕਰਨ ਜਾ ਰਹੇ ਨੇ ਅਤੇ ਪੂਰੇ ਦੇਸ਼ ਦੀਆਂ ਨਜ਼ਰਾਂ ਇਸ ਤੇ ਟਿਕੀਆਂ ਹੋਈਆਂ ਨੇ, ਭਾਵੇਂ ਉਹ ਨੌਕਰੀ ਪੇਸ਼ਾ ਲੋਕ ਹੋਣ, ਬਿਜ਼ਨਸਮੈਨ ਹੋਣ ਜਾਂ ਫਿਰ ਘਰੇਲੂ ਔਰਤਾਂ। ਹਰ ਕਿਸੇ ਦੇ ਮਨ ਦੇ ਵਿੱਚ ਇੱਕੋ ਸਵਾਲ ਹੈ ਕਿ ਇਸ ਵਾਰ ਸਾਡੀਆਂ ਜੇਬਾਂ ਤੇ ਕੀ ਅਸਰ ਪਵੇਗਾ। ਅੱਜ ਸੰਸਦ ਵਿੱਚ ਬਜਟ ਪੇਸ਼ ਕਰਨ ਤੋਂ ਪਹਿਲਾਂ ਸਵੇਰੇ 10:25 ਤੇ ਕੈਬਨਿਟ ਦੀ ਮੀਟਿੰਗ ਹੋਵੇਗੀ, ਜਿੱਥੇ ਬਜਟ ਨੂੰ ਅੰਤਿਮ ਪ੍ਰਵਾਨਗੀ ਦਿੱਤੀ ਜਾਵੇਗੀ। ਦੂਜੇ ਪਾਸੇ ਬਜਟ ਦੀ ਕਾਪੀ ਸੰਸਦ ਭਵਨ ਦੇ ਵਿੱਚ ਪਹੁੰਚ ਚੁੱਕੀ ਹੈ ਅਤੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੀ ਰਾਸ਼ਟਰਪਤੀ ਭਵਨ ਦੇ ਵਿੱਚ ਪਹੁੰਚ ਚੁੱਕੇ ਨੇ। ਮਤਲਬ ਹੁਣ ਕੁਝ ਹੀ ਘੰਟਿਆਂ ਦੇ ਵਿੱਚ ਬਜਟ ਦੇ ਨਾਲ ਜੁੜੇ ਵੱਡੇ ਐਲਾਨ ਹੋਣ ਵਾਲੇ ਨੇ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਅੱਜ ਬਜਟ ਪੇਸ਼ ਕੀਤਾ ਜਾਵੇਗਾ। ਤਾਂ ਅੱਜ ਦਾ ਦਿਨ ਸੰਸਦ ਭਵਨ ਦੇ ਵਿੱਚ ਸਰਗਰਮੀ ਦੇ ਨਾਲ, ਹਲਚਲ ਦੇ ਨਾਲ ਅੱਜ ਦਾ ਦਿਨ ਸੰਸਦ ਭਵਨ ਦੇ ਵਿੱਚ ਭਰਿਆ ਰਹੇਗਾ, ਕਿਉਂਕਿ ਅੱਜ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇਸ਼ ਦਾ ਆਮ ਬਜਟ ਪੇਸ਼ ਕਰਨ ਜਾ ਰਹੇ ਨੇ। ਇਸ ਵਾਰ ਬਜਟ ਨੂੰ ਲੈ ਕੇ ਕਾਫੀ ਚਰਚਾ ਹੈ ਤੇ ਖਬਰਾਂ ਆ ਰਹੀਆਂ ਨੇ ਕਿ ਸਰਕਾਰ ਮਹਿੰਗਾਈ ਅਤੇ ਟੈਕਸ ਦੇ ਮੋਰਚੇ ਤੇ ਵੱਡੀ ਰਾਹਤ ਦੇਣ ਜਾ ਰਹੀ ਹੈ। ਇਸ ਲਈ ਸੰਭਵ ਹੈ ਕਿ ਟੈਕਸ ਸਲੈਬ ਦੇ ਵਿੱਚ ਬਦਲਾਵ ਹੋ ਸਕਦਾ ਹੈ, ਜਿਸ ਨਾਲ ਮਿਡਲ ਕਲਾਸ ਦੀ ਜੇਬ ਤੇ ਬੋਝ ਘਟ ਜਾਵੇਗਾ। ਪਿਛਲੇ ਕੁਝ ਸਾਲਾਂ ਤੋਂ ਮਹਿੰਗਾਈ ਨੇ ਲੋਕਾਂ ਦਾ ਲੱਕ ਤੋੜ ਕੇ ਰੱਖ ਦਿੱਤਾ। ਇਸ ਵਾਰ ਸਰਕਾਰ ਖਾਣ ਪੀਣ ਦੀਆਂ ਵਸਤਾਂ, ਪੈਟਰੋਲ, ਡੀਜ਼ਲ ਅਤੇ ਹੋਰ ਜ਼ਰੂਰੀ ਵਸਤਾਂ ਦੀਆਂ ਕੀਮਤਾਂ ਦੇ ਵਿੱਚ ਰਾਹਤ ਦੇਣ ਲਈ ਕੁਝ ਖਾਸ ਕਦਮ ਚੁੱਕ ਸਕਦੀ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਨਤਾ ਜਾਣਨਾ ਚਾਹੁੰਦੀ ਹੈ ਕਿ ਦੁੱਧ, ਦਾਲਾਂ, ਗੈਸ ਸਿਲੰਡਰ ਅਤੇ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਤੇ ਕੀ ਅਸਰ ਪਵੇਗਾ, ਕਿ ਸਰਕਾਰ ਕੋਈ ਸਬਸਿਡੀ ਵਧਾਉਣ ਜਾ ਰਹੀ ਹੈ ਜਾਂ ਨਵੀਆਂ ਸਕੀਮਾਂ ਲੈ ਕੇ ਆਉਣ ਵਾਲੀ ਹੈ। ਨੌਕਰੀ ਕਰਨ ਵਾਲੇ ਮਿਡਲ ਕਲਾਸ ਟੈਕਸ ਪੇਅਰ ਇਹ ਸੋਚ ਰਹੇ ਨੇ ਕਿ ਇਸ ਵਾਰ ਉਹਨਾਂ ਨੂੰ ਟੈਕਸ ਦੇ ਬੋਝ ਤੋਂ ਕੁਝ ਰਾਹਤ ਮਿਲੇਗੀ। ਇਸ ਲਈ ਸਵੈ ਰੁਜ਼ਗਾਰ ਅਤੇ ਛੋਟੇ ਬਿਜ਼ਨਸਮੈਨ ਵੀ ਆਪਣੇ ਲਈ ਕੁਝ ਰਾਹਤ ਦੀ ਉਮੀਦ ਕਰ ਰਹੇ ਨੇ। ਦੱਸ ਦਈਏ ਕਿ ਨਿਰਮਲਾ ਸੀਤਾਰਮਨ ਅੱਜ ਯਾਨੀ 1 ਫਰਵਰੀ ਸਵੇਰੇ 11 ਵਜੇ ਬਜਟ ਭਾਸ਼ਣ ਸ਼ੁਰੂ ਕਰਨਗੇ। ਦਰਸ਼ਕ ਸੰਸਦ ਟੀਵੀ ਤੇ ਸੀਤਾਰਮਨ ਦਾ ਬਜਟ ਭਾਸ਼ਣ ਦੇਖ ਸਕਦੇ ਨੇ ਅਤੇ ਮੁੱਖ ਘੋਸ਼ਣਾਵਾਂ ਦੀ ਲਾਈਵ ਕਵਰੇਜ ਦੇ ਲਈ ਫਾਈਨੈਂਸ਼ੀਅਲ ਐਕਸਪ੍ਰੈਸ ਆਨਲਾਈਨ ਹਿੰਦੀ ਦੇਖ ਸਕਦੇ ਨੇ। ਬਜਟ 'ਚ ਰੱਖਿਆ, ਸਿੱਖਿਆ ਤੇ ਸਿਹਤ ਦੇ ਨਾਲ-ਨਾਲ ਭਾਰਤੀ ਰੇਲਵੇ ਨਾਲ ਜੁੜੇ ਅਹਿਮ ਐਲਾਨ ਵੀ ਕੀਤੇ ਜਾਣਗੇ। ਕੇਂਦਰ ਦੀ ਨਰਿੰਦਰ ਮੋਦੀ ਸਰਕਾਰ ਨੇ ਆਪਣੇ ਕਾਰਜਕਾਲ ਦੇ ਦੌਰਾਨ ਬਜਟ ਨਾਲ ਜੁੜੀਆਂ ਕਈ ਪੁਰਾਣੀਆਂ ਰਵਾਇਤਾਂ ਨੂੰ ਬਦਲ ਦਿੱਤਾ ਹੈ, ਜਿਸ ਵਿੱਚ ਰੇਲਵੇ ਬਜਟ ਵੀ ਸ਼ਾਮਲ ਹੈ। ਸਾਲ 2017 ਤੋਂ ਪਹਿਲਾਂ ਭਾਰਤੀ ਰੇਲਵੇ ਦੇ ਲਈ ਇੱਕ ਵੱਖਰਾ ਰੇਲ ਬਜਟ ਪੇਸ਼ ਕੀਤਾ।